ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਬਾਂਹ ਦੇ ਮੋਢੇ ਦੀ ਕਾਟ ਬਾਰੇ। ਵੈਸੇ ਇਸ ਬਾਰੇ ਆਪਾਂ ਪਹਿਲਾਂ ਵੀ ਇੱਕ ਵੀਡੀਓ ਅਪਲੋਡ ਕੀਤੀ ਹੈ। ਅੱਜ ਆਪਾਂ ਤੁਹਾਨੂੰ ਉਸ ਤੋਂ ਵੀ ਹੋਰ ਸੌਖੇ ਤਰੀਕੇ ਨਾਲ ਮੋਢੇ ਦੀ ਕਾਟ ਬਾਰੇ ਦੱਸਾਂਗੇ, ਕਿੱਦਾਂ ਆਪਾਂ ਕਿਸੇ ਵੀ ਨਾਪ ਦੀ ਮੋਢੇ ਦੀ ਕਾਟ ਜਿਹੜਾ ਆਪਾਂ ਸਹੀ ਤਰੀਕੇ ਨਾਲ ਪਾ ਸਕਦੇ ਹਾਂ। ਇਸ ਲਈ ਪਹਿਲਾਂ ਆਪਾਂ ਨੇ ਬਾਂਹ ਨੂੰ ਢਾਈ ਇੰਚ ਲੰਬਾਈ ਵਿੱਚ ਵੱਧ ਕੱਟਦੇ ਹੋਏ ਕੱਪੜੇ ਨੂੰ ਅਲੱਗ ਕਰ ਲੈਣਾ। ਇਸ ਤੋਂ ਬਾਅਦ ਆਪਾਂ ਨੇ ਇਸ ਦੀ ਕਫ ਲਈ, ਜੋ ਕਿ ਆਪਾਂ ਨੇ ਅੰਦਰ ਤਰਪਾਈ ਲਈ ਫੋਲਡ ਕਰਨਾ ਹੈ, ਉਸ ਲਈ ਦੋ ਇੰਚ ਦਾ ਨਿਸ਼ਾਨ ਲਗਾਉਂਦੇ ਹੋਏ ਕੱਪੜੇ ਨੂੰ ਛੱਡ ਲੈਣਾ ਹੈ। ਹਾਂਜੀ, ਇਸ ਤੋਂ ਬਾਅਦ ਆਪਾਂ ਨੇ ਆਪਣੇ ਮੋਢੇ ਵਾਲੀ ਸਾਈਡ ਆਉਣਾ ਹੈ। ਆਪਾਂ ਮੋਢੇ ਦੀ ਕਾਟ ਦੇ ਨਿਸ਼ਾਨ ਬੰਦ ਸਾਈਡ ਤੋਂ ਖੁੱਲੀ ਸਾਈਡ ਵੱਲ ਲਗਾਵਾਂਗੇ। ਪਹਿਲੀ ਕਾਟ ਆਪਾਂ ਤੁਹਾਨੂੰ ਢਾਈ ਇੰਚ ਤੇ ਲਾ ਕੇ ਵਿਖਾਉਣੇ ਆ। ਹਰ ਨਾਪ ਦੇ ਬਾਂਹ ਦੇ ਮੋਢੇ ਦੀ ਕਾਟ ਦਾ ਨਾਪ ਲੈਣ ਲਈ ਆਪਾਂ ਨੇ ਤੁਹਾਨੂੰ ਪਿਛਲੀ ਵੀਡੀਓ ਵਿੱਚ ਦੱਸਿਆ ਹੈ ਕਿ ਕਿੱਦਾਂ ਆਪਾਂ ਮੋਢੇ ਦੀ ਕਾਟ ਦਾ ਨਾਪ ਹੈ ਜਿਹੜਾ ਉਹ ਕੱਢ ਸਕਦੇ ਹਾਂ। ਇਸ ਤੋਂ ਬਾਅਦ ਜਿੰਨਾ ਵੀ ਆਪਣਾ ਮੋਢਾ ਕਮੀਜ਼ ਦਾ ਤਿਆਰ ਹੈ ਸਾਢੇ ਅੱਠ ਇੰਚ, ਉਸ ਨੂੰ ਆਪਾਂ ਨੇ ਇਦਾਂ ਤਿਰਸਾ ਮਿਲਾ ਲੈਣਾ ਹੈ। ਇਦਾਂ ਤਿਰਸਾ ਮਿਲਾਉਂਦੇ ਹੋਏ ਇਹਦਾ ਅੱਧ ਕਰ ਲੈਣਾ, ਇੱਕ ਨਿਸ਼ਾਨ ਇਸ ਦੇ ਅੱਧ ਚ ਲਾ ਲੈਣਾ। ਜਿੱਥੇ ਵੀ ਆਪਣੇ ਅੱਧ ਦਾ ਨਿਸ਼ਾਨ ਆ ਰਿਹਾ ਹੈਗਾ, ਉਸ ਤੋਂ ਇੱਦਾਂ ਇੰਚੀ ਟੇਪ ਰੱਖਦੇ ਹੋਏ ਅੱਧਾ ਇੰਚ ਉਸ ਦੀ ਅੰਦਰਲੀ ਸਾਈਡ ਨਿਸ਼ਾਨ ਲਗਾਵਾਂਗੇ, ਅੱਧਾ ਇੰਚ ਉਸ ਦੀ ਬਾਹਰਲੀ ਸਾਈਡ, ਇੱਦਾਂ। ਹੁਣ ਆਪਣੇ ਜਿੱਥੇ ਤੱਕ ਵੀ ਆਪਣੇ ਮੋਢੇ ਦਾ ਨਿਸ਼ਾਨ ਆ ਰਿਹਾ ਹੈ, ਉਸ ਤੋਂ ਇੱਦਾਂ ਚਾਕ ਲਿਜਾਂਦੇ ਹੋਏ ਜੋ ਕਿ ਆਪਣੇ ਅੱਧਾ ਇੰਚ ਦਾ ਨਿਸ਼ਾਨ ਲਗਾਇਆ ਉਸ ਨਾਲ ਮਿਲਾ ਲੈਣਾ। ਉਸ ਤੋਂ ਬਾਅਦ ਇਸ ਨੂੰ ਉੱਪਰ ਨੂੰ ਇੱਦਾਂ ਸਿੱਧਾ ਕਰ ਲੈਣਾ। ਇਹ ਆਪਣੀ ਬਾਹਰ ਵਾਲੀ ਕੱਟ ਹੋ ਗਈ। ਇਸ ਤੋਂ ਬਾਅਦ ਇਸ ਨੂੰ ਅੰਦਰ ਨੂੰ ਇੱਦਾਂ ਤਿਰਸਾ ਕਰਦੇ ਹੋਏ, ਜੋ ਕਿ ਆਪਾਂ ਨੇ ਅੱਧਾ ਇੰਚ ਨਿਸ਼ਾਨ ਅੰਦਰਲੀ ਸਾਈਡ ਲਗਾਇਆ ਹੈ, ਉਸ ਨੂੰ ਇੱਦਾਂ ਮਿਲਾਉਂਦੇ ਹੋਏ ਆਪਾਂ ਨੇ ਆਪਣੀ ਫਰੰਟ ਕੱਟ ਪਾ ਲੈਣੀ ਹੈ। ਇੱਦਾਂ ਤੁਸੀਂ ਇਸ ਤਰੀਕੇ ਨਾਲ ਕਿਸੇ ਵੀ ਨਾਪ ਦੇ ਕਮੀਜ਼ ਦੀ ਬਾਂਹ ਜਿਹੜੀ ਤਿਆਰ ਕਰ ਸਕਦੇ ਹੋ। ਇਸ ਨਾਲ ਆਪਣੀ ਫਰੰਟ ਕੱਟ ਜਿਹੜੀ ਉਹ ਆਪਣੇ ਆਪ ਆਲਰੇਡੀ ਸਹੀ ਆ ਜਾਂਦੀ ਹੈ। ਇਸ ਤੋਂ ਬਾਅਦ ਆਪਾਂ ਤੁਹਾਨੂੰ ਸਾਢੇ ਤਿੰਨ ਇੰਚ ਤੇ ਨਿਸ਼ਾਨ ਲਗਾ ਕੇ ਦਿਖਾਉਣੇ ਆ। ਸਾਢੇ ਤਿੰਨ ਇੰਚ ਦੀ ਕਾਟ ਜ਼ਿਆਦਾਤਰ ਜ਼ਿਆਦਾ ਹੈਵੀ ਸਾਈਜ਼ ਤੇ ਪੈਂਦੀ ਹੈ, ਜੋ ਕਿ ਬਹੁਤ ਘੱਟ ਲੋਕਾਂ ਤੇ ਪੈਂਦੀ ਹੈ। ਸਾਢੇ ਤਿੰਨ ਇੰਚ ਦੀ ਕਾਟ ਆਪਾਂ ਬਹੁਤ ਘੱਟ ਲਾਉਣੇ ਆ। ਜ਼ਿਆਦਾਤਰ ਕਾਟ ਜਿਹੜੀ ਆਪਣੀ ਬਾਂਹ ਦੇ ਮੋਢੇ ਦੀ ਪੈਂਦੀ ਹੈ, ਉਹ ਢਾਈ ਜਾਂ ਤਿੰਨ ਇੰਚ ਤੇ ਹੀ ਪੈਂਦੀ ਹੈ। ਵੈਸੇ ਆਪਾਂ ਤੁਹਾਨੂੰ ਇੱਕ ਸਮਝਾਉਣ ਲਈ ਸਾਢੇ ਤਿੰਨ ਇੰਚ ਤੇ ਨਿਸ਼ਾਨ ਲਗਾ ਰਹੇ ਹਾਂ।
ਸੇਮ ਉਸੇ ਤਰੀਕੇ ਨਾਲ ਆਪਾਂ ਨੇ ਇਸ ਨੂੰ ਇਦਾਂ ਤਿਰਸਾ ਨਿਸ਼ਾਨ ਲਗਾ ਲੈਣਾ। ਇਦਾਂ ਆਪਾਂ ਨੇ ਇਸ ਨੂੰ ਤਿਰਸਾ ਮਿਲਾ ਲਿਆ। ਤਿਰਸਾ ਮਿਲਾਉਣ ਤੋਂ ਬਾਅਦ ਇਸ ਦਾ ਸੈਂਟਰ ਕਰ ਲੈਣਾ। ਜਿੱਥੇ ਵੀ ਆਪਣੇ ਮੋਢੇ ਦਾ ਸੈਂਟਰ ਆ ਗਿਆ, ਜੋ ਵੀ ਆਪਾਂ ਇਹ ਨਿਸ਼ਾਨ ਤਿਰਸਾ ਲਗਾਉਣਾ, ਇਹ ਆਪਣੇ ਜਿੰਨਾ ਵੀ ਆਪਣਾ ਮੋਢਾ ਤਿਆਰ ਰੱਖਣਾ ਉਨੇ ਤੇ ਹੀ ਲਗਾਉਣਾ ਹੈ। ਉਸ ਮੋਢੇ ਦਾ ਅੱਧ ਕਰਨਾ, ਨਾ ਕਿ ਆਪਣੇ ਪੂਰੇ ਕੱਪੜੇ ਦਾ। ਜਿੰਨਾ ਵੀ ਆਪਣੇ ਮੋਢਾ ਤਿਆਰ ਰੱਖਣਾ ਉਸ ਦਾ ਅੱਧ ਕਰਕੇ ਉਸ ਤੇ ਆਪਣੇ ਆਪਣੀ ਕਾਟ ਦੇ ਜਿਹੜੇ ਨਿਸ਼ਾਨ ਲਗਾਉਣੇ ਆ। ਇਦਾਂ ਇਸ ਦੇ ਅੱਧ ਤੇ ਇੰਚ ਟੇਪ ਰੱਖਦੇ ਹੋਏ ਅੱਧਾ ਇੰਚ ਇਸ ਨੂੰ ਅੰਦਰ ਨੂੰ ਤੇ ਅੱਧਾ ਇੰਚ ਬਾਹਰ ਨੂੰ ਮਾਰਕ ਕਰ ਲਵਾਂਗੇ। ਬਾਹਰ ਦੇ ਅੱਧੇ ਇੰਚ ਤੋਂ ਆਪਾਂ ਨੇ ਇਹਦਾ ਤਿਰਛੀ ਕਾਟ ਮਿਲਾ ਲੈਣੀ ਆ। ਇੱਦਾਂ ਆਪਾਂ ਨੇ ਸੈਂਟਰ ਤੋਂ ਅੱਧੇ ਇੰਚ ਦੀ ਗਲਾਈ ਦਿੰਦੀ ਹੋਏ ਆਪਣੀ ਬੈਕ ਕੱਟ ਲਾ ਲੈਣੀ ਹੈ। ਇਸ ਤੋਂ ਬਾਅਦ ਫਰੰਟ ਕੱਟ ਨੂੰ ਆਪਾਂ ਨੇ ਇੱਦਾਂ ਅੰਦਰ ਨੂੰ ਗਲਾਈ 'ਚ ਘੁਮਾਉਂਦੇ ਹੋਏ ਜੋ ਕਿ ਆਪਣੇ ਅੱਧਾ ਇੰਚ ਦਾ ਨਿਸ਼ਾਨ ਲਗਾਇਆ ਹੈ ਉਸ ਤੱਕ ਮਿਲਾ ਲੈਣਾ ਹੈ। ਇਸ ਨੂੰ ਇੱਦਾਂ ਤਿਰਸਾ ਕਰਦੇ ਹੋਏ ਉੱਪਰ ਕੰਨੀ ਤੇ ਮਿਲਾ ਲਵਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਜੋ ਕਿ ਆਪਣੀ ਢਾਈ ਇੰਚ ਦੇ ਨਾਪ ਦੀ ਕੱਟ ਸੀ, ਉਹ ਆਪਣੀ ਫਰੰਟ ਕੱਟ ਇੱਥੇ ਤੇ ਬੈਕ ਵਾਲੀ ਕੱਟ ਆਪਣੀ ਅੱਧਾ ਇੰਚ ਪਿੱਛੇ ਹਟ ਕੇ ਆ ਰਹੀ ਹੈ, ਜਦੋਂ ਕਿ ਸਾਢੇ ਤਿੰਨ ਵਾਲੀ ਉਸ ਤੋਂ ਅੱਧਾ ਇੰਚ ਅੱਗੇ ਜਾ ਰਹੀ ਹੈ। ਇਸ ਕਰਕੇ ਇੱਦਾਂ ਜਦੋਂ ਵੀ ਆਪਾਂ ਕਿਸੇ ਵੀ ਨਾਪ ਦੀ ਕੱਟ ਪਾਵਾਂਗੇ ਤਾਂ ਉਸ ਨੂੰ ਇੱਦਾਂ ਨਾਪਣ ਨਾਲ ਜਦੋਂ ਵੀ ਆਪਾਂ ਕੱਟ ਲਾਉਣੀ ਆ ਤਾਂ ਉਹ ਆਲਰੇਡੀ ਆਪਣੇ ਆਪ ਹੀ ਬਿਲਕੁਲ ਸਹੀ ਆ ਜਾਂਦੀ ਹੈ, ਜੋ ਕਿ ਵਾਧੂ ਦਾ ਕੱਪੜਾ ਉਹ ਕੱਟ ਹੋ ਜਾਂਦਾ। ਇਹ ਕੱਟ ਤੁਸੀਂ ਮੋਢੇ ਦੀ ਜੋ ਵੀ ਲਗਾਓਗੇ ਇਸ ਨੂੰ ਕਮੀਜ਼ ਨਾਲ ਸਹੀ ਤਰੀਕੇ ਨਾਲ ਮਿਣ ਕੇ ਲਗਾਓ। ਜੇਕਰ ਇਹ ਕੱਟ ਤੁਸੀਂ ਘੱਟ ਰੱਖਦੇ ਹੋ ਤਾਂ ਜਿੱਦਾਂ ਦੇਖੋ ਆਪਣੀ ਕੱਟ ਮੋਢੇ ਦੀ ਢਾਈ ਇੰਚ ਤੇ ਪੈਣੀ ਹੈ, ਇੱਦਾਂ ਜੇਕਰ ਆਪਾਂ ਇਸ ਨੂੰ ਦੋ ਇੰਚ ਤੇ ਪਾ ਦੇਵਾਂਗੇ, ਅੱਧਾ ਇੰਚ ਕੱਪੜਾ ਘਟਾਉਂਦੇ ਹੋਏ ਇੱਥੇ ਕੱਟ ਆਪਾਂ ਲਗਾਵਾਂਗੇ ਤਾਂ ਜੋ ਅੱਧਾ ਇੰਚ ਕੱਪੜਾ ਰਹੂਗਾ ਉਹ ਆਪਣੀ ਬਾਂਹ ਵਿੱਚ ਇੱਥੇ ਇੱਦਾਂ ਇਕੱਠਾ ਹੋਣ ਲੱਗ ਜੂਗਾ, ਜਿਸ ਨਾਲ ਬਾਂਹ ਦੇ ਉੱਪਰ ਵਲ ਪੈਣਗੇ ਤੇ ਝੋਲ ਜਿਹਾ ਪੈਣ ਲੱਗ ਜੂ। ਇਸ ਕਰਕੇ ਜਦੋਂ ਵੀ ਕੱਟ ਲਾਓ ਮੋਢੇ ਦੀ ਤਾਂ ਨਾਪ ਕੇ ਬਿਲਕੁਲ ਸਹੀ ਤੇ ਪੂਰੀ ਪੂਰੀ ਲਗਾਓ ਤਾਂ ਜੋ ਇਸ ਵਿੱਚ ਕੋਈ ਵੀ ਝੋਲ ਜਾਂ ਖਿਚਾਵ ਨਾ ਆਵੇ। ਇੱਦਾਂ ਤੁਸੀਂ ਕਿਸੇ ਵੀ ਨਾਪ ਦੇ ਮੋਢੇ ਦੀ ਕੱਟ ਜਿਹੜੀ ਉਹ ਬਿਲਕੁਲ ਸਹੀ ਤਰੀਕੇ ਨਾਲ ਲਗਾ ਸਕਦੇ ਹੋ। ਧੰਨਵਾਦ।